ਲੱਗ ਗਿਆ ਵੀ ਯਾਰ ਜਦੋਂ ਉੱਥੇ ਜਾਂਦੇ ਆ, ਆਪਾਂ ਕਿਸੇ ਮੰਡੀ ਤੇ ਲੈਣ ਜਾਂਦੇ ਆ ਡੰਗਰ ਨੂੰ, ਦੋ ਚਾਰ ਦਿਨਾਂ ਦਾ ਸੂਇਆ ਹੋਇਆਗਾ ਤਾਂ ਉਹਦੇ ਕੀ ਹੈਗਾ, ਐਕੜ ਲੱਗਿਆ ਹੁੰਦਾ ਹੈਗਾ।
ਹਾਂ ਹਾਂ ਹਾਂ,
ਦੋ ਡੰਗ ਨਹੀਂ ਚੋਣੀ, ਚਾਰ ਡੰਗ ਨਹੀਂ ਚੋਣੀ, ਪਸ਼ੂ ਔਖਾ ਹੋਈ ਜਾਂਦਾ ਖੜਾ।
ਸਹੀ ਗੱਲ ਹੈ।
ਬਾਕੀ ਉਹ ਕੋਈ ਜਿਹੜੇ ਨਵੇਂ ਪਾਊਡਰ ਵਗੈਰਾ, ਕੈਮੀਕਲ ਵਗੈਰਾ ਚੱਲੇ ਨੇ, ਉਹ ਸਿੱਟ ਦਿੰਦੇ ਨੇ, ਉਹਨਾਂ ਨਾਲ ਵੀ ਦੁੱਧ ਪੀਕ ਤੇ ਆ ਜੇ ਹੋਰ ਦਵੇ ਹਨਾ, ਪੀਕ ਲੈਵਲ ਤੋਂ ਹੀ ਵੱਧ ਦਵੇ।
ਜੈਲਾਂ ਜੁਲਾਂ ਪਿਆਉਂਦੇ ਨੇ। ਹਾਂ। ਹੂੰ ਹੂੰ।
ਤੇ ਕੇਰਾਂ ਚੋਣੇ ਆਪਾਂ ਨੂੰ ਐਂ ਲੱਗਦਾ ਜੀ ਦੁੱਧ ਬਹੁਤ ਹੈ, ਤੇ ਫਿਰ ਘਰੇ ਆ ਕੇ ਉਹੀ ਦੁੱਧ ਅੱਧਾ ਰਹਿ ਜਾਂਦਾ, ਕਿਉਂਕਿ ਇੱਕ ਤਾਂ ਜਦੋਂ ਐਕੜ ਲੱਗਿਆ ਹੁੰਦਾਗਾ ਉਹ ਡੰਗਰ ਨੂੰ ਜਮਾ ਖਰਾਬ ਕਰ ਦਿੰਦਾ ਹੈਗਾ।
ਹਾਂ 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 ਜੀ। ਹੂੰ।
ਐ ਨਹੀਂ ਪਤਾ ਉੱਧਰ ਛਿੱਦੀਆਂ ਬਣ ਜਾਣ, ਇਕੱਠਾ ਦੁੱਧ ਹੋਈ ਜਾਂਦਾ ਭਾਂਡੇ 'ਚ ਹਨਾ, ਐ ਨਹੀਂ ਪਤਾ ਕੋਈ ਉੱਥੇ ਹੋਰ ਇਨਫੈਕਸ਼ਨ ਬਣ ਜੇ, ਉਹਦਾ ਵੀ ਡਰ ਹੁੰਦਾ ਆ।
ਸਹੀ ਗੱਲ ਹੈ ਜੀ। ਹਾਂ ਹਾਂ।
ਹੁਣ ਅਸੀਂ ਨੇ ਕੀ ਦੇਖਿਆ ਹੋਇਆਗਾ ਵੀ ਇੱਕ ਦਿਨ ਦੀ ਮੱਝ ਸੂਈ ਹੋਵੇ, ਜਿਵੇਂ ਇਹਨਾਂ 'ਚੋਂ ਜਿੰਨੀਆਂ ਵੀ ਤੂੰ ਦੇਖੇਂਗਾ, ਕੋਈ ਰਾਤ ਦੀ ਸੂਈ ਹੋਈ ਸੀ, ਕੋਈ ਉੱਥੇ ਸੂਈ ਆ, ਕੋਈ ਉਦੋਂ ਇੱਕ ਅੱਧਾ ਦਿਨ ਪਹਿਲਾਂ ਦੀ ਸੂਈ ਹੋਈ ਸੀ।
ਠੀਕ ਹੈ। ਹਾਂ ਜੀ। ਠੀਕ ਹੈ। ਹਾਂ ਹਾਂ।
ਉਹ ਦੇਖ ਕੇ ਪਤਾ ਲੱਗ ਜਾਂਦਾ ਸੀ ਵੀ ਕਿਵੇਂ ਦਾ ਚੱਡਾ ਗਾ, ਕਿਵੇਂ ਦਾ ਭਾਂਡਾ, ਕਿੰਨਾ ਕੁ ਦੁੱਧ ਦਊਗੀ।
ਹੂੰ।
ਤੇ ਹੁਣ ਜੇ ਇਸੇ ਨੂੰ ਦੋ ਡੰਗ ਨਾ ਚੋ, ਉਹ ਉਸੇ ਨੇ ਚੱਡਾ ਐਡਾ ਕਰ ਲੈਣਾਗਾ, ਦੇਖ ਕੇ ਆਪਾਂ ਨੂੰ ਲੱਗੂ ਯਾਰ ਇਹ ਤਾਂ ਦੁੱਧ ਹੀ ਵੀਹ ਬਾਈ ਲੀਟਰ ਦਊ।
ਸਹੀ ਗੱਲ ਹੈ ਜੀ। ਹੂੰ।
ਇਸ ਕਰਕੇ ਮੇਰਾ ਤਾਂ ਯਾਨੀ ਕਿ ਐਕਸਪੀਰੀਅੰਸ ਇੰਨਾ ਕੁ ਰਿਹਾ ਵੀ ਜਦੋਂ ਮੱਝ ਲੈਣੀ ਹੈ, ਇੱਕ ਦਿਨ ਦੀ ਸੂਈ ਲੈ ਲਓ, ਇੱਕ ਦਿਨ ਤੋਂ ਵੱਧ ਸੂਈ ਨਾ ਲਓ, ਵੀ ਸਵੇਰ ਦੀ ਸੂਈ ਜਾਂ ਸ਼ਾਮ ਦੀ ਸੂਈ ਲੈ ਲਓ ਹਨਾ, ਵੀ ਆਪਾਂ ਨੂੰ ਪਤਾ ਲੱਗੇ ਵੀ ਜਿੰਨਾ ਕੁ ਦੁੱਧ ਹੈਗਾ ਉਨਾ ਕੁ ਓਕੇ ਹੈਗਾ।
ਹਾਂ ਜੀ। ਹੂੰ, ਹਾਂ ਹਾਂ ਜੀ। ਹਾਂ ਜੀ, ਮੰਡੀਆਂ ਮੁੰਡੀਆਂ ਤੋਂ ਲੈਣੀਆਂ, ਘਰੋਂ ਤਾਂ ਫਿਰ ਦੋ ਤਿੰਨ ਵਾਰੀ ਚਵਾਈ ਕਰਕੇ।
ਇਹ ਤਰੀਕੇ ਨਾਲ। ਹਾਂ, ਮੰਡੀਆਂ ਜਦੋਂ ਮੰਡੀਆਂ ਤੋਂ ਲੈਣੀ, ਜੇ ਚੋ ਕੇ ਲੈਣੀ ਹੈ, ਚਲੋ ਦੋ ਦੋ ਤਿੰਨ ਡੰਗ ਚੋ ਕੇ ਲੈਣੀ ਹੈ ਫਿਰ ਤਾਂ ਗੱਲ ਅਲੱਗ ਹੈ।
ਹੂੰ। ਠੀਕ ਹੈ ਜੀ।
ਜੇ ਮੰਡੀ ਤੋਂ ਲੈਣੀ ਹੈ ਫਿਰ ਮੈਨੂੰ ਤਾਂ ਇਹ ਬੈਸਟ ਤਰੀਕਾ ਲੱਗਿਆ।
ਇਹ ਆਪਾਂ ਤਾਂ ਸਾਰੀਆਂ ਮੰਡੀ ਤੋਂ ਲਈਆਂ ਹੋਈਆਂ ਨੇ ਜੀ।
ਹਾਂ, ਮੰਡੀ ਤੋਂ, ਸਾਰੀਆਂ ਮੰਡੀ ਤੋਂ ਲਈਆਂ।
ਕੋਈ ਚੰਗੀ ਚੰਗੀ ਮਾੜੀ ਤਾਂ ਨਹੀਂ ਕੋਈ ਨਿਕਲੀ? ਇੱਕ ਦੋ ਚੱਲ ਹੋ ਜਾਂਦੇ ਨੇ ਹਨਾ।
ਪਹਿਲੀ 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 ਥੋੜੀ ਜਿਹੀ ਉਹ ਨਿਕਲੀ ਸੀ।
ਹਾਂ, ਚਲੋ ਫਿਰ ਹੌਲੀ ਹੌਲੀ ਹਿਸਾਬ 'ਚ ਆ ਗਿਆ। ਹਾਂ, ਠੀਕ ਹੈ ਜੀ।
ਹਾਂ, ਉਹ ਵੀ ਆਇਆਗਾ ਵੀ ਪਹਿਲੀ ਮੱਝ ਲਈ ਸੀ ਇੰਨੇ ਟਾਈਮ ਬਾਅਦ, ਕਾਫੀ ਟਾਈਮ ਬਾਅਦ ਪੈਸੇ ਲਏ ਸੀ, ਮਨ 'ਚ ਇੱਕ YouTube ਤੇ ਦੇਖ ਕੇ, ਹੋਰ 'ਚ ਦੇਖ ਕੇ ਵੀ ਖਿਆਲ ਉਹ ਉਵੇਂ ਆਏ ਹੋਏ ਸੀ ਵੀ ਵੀਹ ਲੀਟਰ, ਬਾਈ ਲੀਟਰ, ਅਠਾਰਾਂ ਲੀਟਰ।
ਤੇ ਪ੍ਰੋਬਲਮ ਕੀ ਆਉਂਦੀ ਜੀ ਇਹਨਾਂ 'ਚ? ਹਾਂ ਜੀ। ਠੀਕ ਹੈ। ਹਾਂ ਹਾਂ। ਹੂੰ, ਕੱਦ ਕਾਠ ਦੇ ਹਿਸਾਬ ਨਾਲ ਆਪਾਂ ਨੇ ਜੱਜ ਕਰ ਲਈ।
ਉਹ ਜਦੋਂ ਹਾਂ ਜਦੋਂ ਅੱਠ ਨੌ ਲੀਟਰ ਦੁੱਧ ਦਿੱਤਾ ਉਹਨੇ, ਸੱਤ ਅੱਠ ਲੀਟਰ ਦੁੱਧ ਦਿੱਤਾ, ਫੇਰ ਐਵੇਂ ਹੋ ਗਿਆ ਯਾਰ ਦੁੱਧ ਹੋਰ ਵੀ ਵੱਧ ਜਾਂਦੀ।
ਹੂੰ।
ਖੈਰ ਕੁਛ ਮੇਰਾ ਵੀ ਮਨ ਥੋੜਾ ਜਿਹਾ ਐਂ ਹੋ ਗਿਆ ਯਾਰ ਵੀ ਪਹਿਲੀ ਮੱਝ ਲਈ ਆ ਵੀ ਪਤਾ ਨਹੀਂ ਚੱਲੂ ਕੰਮ, ਪਤਾ ਨਹੀਂ ਚ ਨਹੀਂ, ਮੈਂ ਘਬਰਾ ਗਿਆ ਥੋੜਾ ਜਿਹਾ।
ਹਾਂ, ਉਹ ਪਹਿਲੀ ਵਾਰ 'ਚ ਹੀ ਜਦੋਂ। ਹਾਂ। ਠੀਕ ਹੈ ਜੀ।
ਤੇ ਚਲੋ ਫਿਰ ਥੋੜਾ ਜਿਹਾ ਪਤਾ ਲੱਗਿਆ ਵੀ ਨਹੀਂ ਯਾਰ ਕੋਈ ਨਾ, ਆਪਾਂ ਦੇਖਦੇ ਹਾਂ ਅੱਗੇ। ਪਰ ਅੱਗੇ ਕੋਈ ਦਿੱਕਤ ਨਹੀਂ ਆਈ ਡੰਗਰ ਲੈਣ 'ਚ, ਸਾਰੇ ਵਧੀਆ ਟੌਪ ਤੋਂ ਟੌਪ ਮਿਲੇ ਨੇ ਆਪਾਂ ਨੂੰ।
ਠੀਕ ਹੈ ਜੀ। ਠੀਕ ਹੈ। ਚਲੋ ਵਧੀਆ ਜੀ। ਤੇ ਇੱਕ ਇਹਦੀ ਚਵਾਈ ਚਬੂਈ ਦੀ ਮੰਨ ਲਾ ਕਰ ਦਿਆਂਗੇ ਆਪਾਂ, ਪ੍ਰੋਬਲਮ ਕੀ ਆਉਂਦੀ ਹੈ ਜੀ ਇਹਨਾਂ ਨੂੰ?
ਹਾਂ, ਇੱਕ ਡੀ ਚਵਾਈ ਦੀ ਤਾਂ ਕੋਈ ਪ੍ਰੋਬਲਮ ਨਹੀਂ ਅਮਰ, ਤਾਂ ਮਸ਼ੀਨ ਨਾਲ ਚੋਣੇ ਆ, ਕਦੇ ਕੋਈ ਦਿੱਕਤ ਨਹੀਂ ਆਈ।
ਠੀਕ ਹੈ।
ਪਰ ਆਏ ਆ ਜਿਵੇਂ ਉਹ ਮੱਝ ਖੜੀ ਹੈਗੀ, ਦੇਖਣ ਨੂੰ ਪਤਲੀ ਜਿਹੀ ਲੱਗਦੀ ਹੈਗੀ।
ਉਹ ਪਹਿਲੇ ਨੰਬਰ ਵਾਲੀ?
ਹਾਂ, ਉਹਦਾ ਦੁੱਧ ਸਾਰਿਆਂ ਨਾਲੋਂ ਵੱਧ ਆ ਉਹਦਾ ਨਾ, ਦੂਜੇ ਦੂਸਰੇ ਨੰਬਰ ਤੇ।
ਠੀਕ ਹੈ। ਅੱਛਾ, ਦੂਜੇ ਨੰਬਰ। ਠੀਕ ਹੈ।
ਇਹ ਹੁਣ ਕੁਛ ਮੱਝਾਂ ਹੁੰਦੀਆਂ ਨੇ ਇਹਦੇ ਨਾਲ ਦੀਆਂ, ਦੇਖਣ ਨੂੰ ਤਾਂ ਲੈ ਹੁਣ ਤੈਨੂੰ ਲੱਗੂਗੀ ਇਹ 'ਚ ਕੀ ਹੋਊਗਾ, ਦੁੱਧ ਦਾ ਸਾਰਿਆਂ ਨਾਲੋਂ ਹੀ ਵੱਧ ਹੈ।
ਹਾਂ। ਠੀਕ ਹੈ।
ਅੱਖਾਂ 'ਚੋਂ ਗਿੱਡ ਨਹੀਂ ਆਉਣੋਂ ਹਟਦੀ ਕਿਹਦੇ, ਪਤਾ ਨਹੀਂ ਕੀ ਚੱਕਰ ਆ। ਬਹੁਤ ਡਾਕਟਰਾਂ ਤੋਂ ਪੁੱਛ ਲਿਆ ਮੈਂ, ਉਹ ਕਹਿੰਦੇ ਨੇ ਵੀ ਚਾਰ ਕਰਕੇ ਨਹੀਂ ਆਉਣੋਂ ਹਟਦੀ ਗਿੱਡ।
ਠੀਕ ਹੈ। ਅੱਛਾ।
ਹਾਂ, ਦੁੱਧ ਪਰ ਸਾਰਿਆਂ ਨਾਲੋਂ ਵੱਧ ਹੈ।
ਠੀਕ ਹੈ ਜੀ। ਚਾਰ ਤਾਂ ਆਪਾਂ ਮੈਂ ਕਹਿਣਾ ਕੋਈ ਜ਼ਿਆਦਾ ਪਾਉਂਦੇ ਨਹੀਂ ਖਾਸ, ਬਾਨਵੇਂ ਹੀ ਪਾਉਣੇ ਆ ਜੀ।
ਨਾ ਬਾਨਵੇਂ ਹੀ ਬਈ। ਹਾਂ, ਦਸ ਬਾਰਾਂ ਕਿਲੋ ਚਾਰ ਬਸ ਤੇ ਹੈ
ਠੀਕ ਹੈ ਜੀ। ਕੋਈ ਚਾਰ ਦੀ ਤਾਂ ਨਹੀਂ ਪ੍ਰੋਬਲਮ ਆਉਂਦੀ, ਜਿਵੇਂ ਕਹਿੰਦੇ ਨੇ ਵੀ ਥਣ ਥੁਣ ਜਿਵੇਂ ਸਿੱਧੀਆਂ ਸੁੱਧੀਆਂ, ਚਾਰ ਵੀ ਪ੍ਰੋਬਲਮ ਦਿੰਦਾ ਥੋੜ੍ਹੀ ਘਣੀ mastatius ਦੀ ਜਾਂ ਕੋਈ?
ਨਾ, ਕਦੇ ਆਈ ਤਾਂ ਹੈ ਨਹੀਂ ਆ, ਹੁਣ ਆਈ ਸੀ ਦਿੱਕਤ ਇਸੇ ਨੂੰ ਅਸਲੀ mastatius ਦੀ ਦਿੱਕਤ ਜਿਹੜੀ ਆਉਂਦੀ ਆ ਨਾ ਮੱਝਾਂ 'ਚ, ਉਹ mastatius ਦੀ ਦਿੱਕਤ ਵੀ ਵੱਧ ਦੁੱਧ ਵਾਲੀਆਂ ਨੂੰ ਹੀ ਆਉਂਦੀ ਆ।
ਹਾਂ ਜੀ। ਠੀਕ ਹੈ।
ਦਸ ਬਾਰਾਂ ਲੀਟਰ ਵਾਲੀ ਨੂੰ ਛੇਤੀ ਵੱਡਾ mastatius ਨਹੀਂ ਹੁੰਦਾ।
ਹਾਂ। ਹੂੰ ਹੂੰ।
ਮਾੜੀ ਮੋਟੀ ਕੋਈ ਛਿੱਦੀ ਆ ਗਈ, ਕੋਈ ਹੋਰ ਥਣ ਸੁੱਜ ਗਿਆ, ਮਾੜਾ ਮੋਟਾ ਕੋਈ ਹੋ ਜਾਂਦਾ, ਵੱਡਾ mastatius ਨਹੀਂ, ਕੋਈ ਫਾਈਬਰੋਸਿਸ ਹੋ ਗਿਆ ਜਾਂ ਹੋਰ ਹੋ ਗਿਆ, ਉਹ ਨਹੀਂ ਹੁੰਦਾ।
ਹਾਂ। ਠੀਕ ਹੈ।
ਇਹਨੂੰ ਚੱਲ ਹੋਈ ਸੀ, ਇਹਦੇ ਇੰਜੈਕਸ਼ਨ ਉਹਨੇ ਡਾਕਟਰ ਆਇਆ ਐਮਸੈਪਟ ਲਾਤਾ, ਉਹਦਾ ਚਾਰ ਦਿਨ ਅਸਰ ਰਹਿੰਦਾ।
ਠੀਕ ਹੈ। ਠੀਕ ਹੈ ਜੀ।
ਨਾਲ ਉਹਦੇ ਇੱਕ ਹੋਰ ਕੰਬੀਨੇਸ਼ਨ ਜਿਹਾ ਬਣਾਇਆ ਹੋਇਆ ਸੀ, ਉਹਦਾ ਦੂਜੇ ਤੀਜੇ ਦਿਨ ਸੋਜਾ ਉਤਰ ਗਿਆ।
ਹਾਂ। ਠੀਕ ਹੈ ਜੀ।
ਫੇਰ ਇੱਕ ਹੋਰ ਦਿੱਕਤ ਆ ਗਈ, ਜਿਹੜਾ ਥਣ ਚ mastatius ਹੋਇਆ ਸੀ ਜਿਹੜੇ ਚ ਉਹ 'ਚ ਪਾਣੀ ਆਉਣ ਲੱਗ ਗਿਆ।
ਅੱਛਾ।
ਉਹ ਚ ਫੇਰ ਉਹਨੇ ਇੱਕ ਆਪਣੇ ਰਿਸ਼ਤੇਦਾਰ ਜੀ ਆ ਚਾਚਾ ਆਪਣਾ, ਉਹਨੇ ਇੰਜੈਕਸ਼ਨ ਲਿਖਤਾ ਕੋਬਾਲਟਨ।
ਠੀਕ ਹੈ। ਅੱਛਾ ਜੀ।
ਉਹ ਇੰਜੈਕਸ਼ਨ ਹੈਗਾ, ਹੁਣ ਮੈਨੂੰ ਕਈ ਬੰਦੇ ਕਹਿੰਦੇ ਵੀ ਕੰਮ ਨਹੀਂ ਕਰਦਾ ਇਹ ਇੰਜੈਕਸ਼ਨ ਵੀ ਗਿਆਰਾਂ ਬਾਰਾਂ ਸੌ ਦਾ ਹੈਗਾ ਉਹ।
ਠੀਕ ਹੈ।
ਇੱਥੇ ਪਿਆ ਸੀ। ਤੇ ਚਲੋ ਲਾ ਤਾਂ ਆਪਾਂ ਨੂੰ ਤਾਂ ਵਧੀਆ ਕੰਮ ਕੀਤਾ ਬਾਈ, ਦੂਸਰੇ ਦਿਨ ਦੁੱਧ ਆਉਣ ਲੱਗ ਗਿਆ।
ਠੀਕ ਹੈ।
ਇੱਕ ਜੈਂਟਾਵੈਟ ਲਾਇਆ ਸੀਗਾ, ਜੈਂਟਾਮਾਈਸਨ ਲਾਤਾ, ਇੱਕ ਸੀ ਮੈਕ, ਜੇ ਆਪਾਂ ਨਿੰਬੂ ਵਗੈਰਾ ਪਾਉਣੇ ਆਗੇ, mastatius ਹੋ ਗਿਆ ਵੀ ਨਿੰਬੂ ਪਾ ਦਿਓ।
ਅੱਛਾ ਜੀ। ਠੀਕ ਹੈ। ਹਾਂ।
ਉਹ ਨਿੰਬੂਆਂ ਦਾ ਕਾਰਨ ਇਹ ਹੁੰਦਾਗਾ, ਉਹ ਚ ਨਿੰਬੂਆਂ ਚ ਵਿਟਾਮਿਨ ਸੀ ਵੱਧ ਹੁੰਦਾਗਾ। ਉਹ ਵਿਟਾਮਿਨ ਸੀ ਪੂਰਾ ਹੋਣ ਨਾਲ ਦੁੱਧ 'ਚੋਂ ਛਿੱਦੀ ਵੀ ਖਤਮ ਹੋ ਜਾਂਦੀ, ਦੁੱਧ ਸਾਫ਼ ਵੀ ਹੋ ਜਾਂਦੀ ਹੈ, mastatius ਸਾਰੇ 'ਚ ਕੰਮ ਕਰਦਾ ਉਹ।
ਹਾਂ ਜੀ ਹਾਂ। ਠੀਕ ਹੈ ਜੀ।
ਉਹ ਵਿਟਾਮਿਨ ਸੀ ਪੂਰਾ ਕਰਨ ਨੂੰ ਫਿਰ ਆਹ ਸੀ ਮੈਕ ਲਾਤਾ ਸੀ ਤੇ ਨਾਲ ਨਿੰਬੂ ਵੀ ਦੇਤੇ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਆਹ ਬਹੁਤ ਵਧੀਆ ਚੀਜ਼ ਆ, ਇਹ ਇਲੈਕਟ੍ਰੋ ਹੋਮੋਪੈਥੀ ਹੈਗੀ ਇਹ ਬੀ ਐਸ ਕੇ ਕੰਪਨੀ ਦੀ।
ਠੀਕ ਹੈ ਜੀ। ਓਕੇ ਜੀ।
ਹਾਂ, ਸਾਰਿਆਂ ਨੇ ਸੁਣਿਆ ਵੀ ਹੋ, ਤੁਸੀਂ ਵੀ ਸੁਣਿਆ ਹੋਊ।
ਇਹ
ਇਹ ਕਈ ਨੰਬਰ ਜੇ ਨੇ ਇਹਦੇ, ਇੱਕ ਨੰਬਰ ਤੋਂ ਅਠਾਰਾਂ ਨੰਬਰ ਤੱਕ, ਛੱਤੀ ਨੰਬਰ ਤੱਕ, ਅਲੱਗ-ਅਲੱਗ ਬਿਮਾਰੀਆਂ ਵਾਸਤੇ।
ਹਾਂ ਜੀ ਹਾਂ। ਠੀਕ ਹੈ। ਠੀਕ ਹੈ।
ਪਰ mastatius ਦੇ ਵਿੱਚ ਦੱਸਦੇ ਨੇ ਵੀ ਬਹੁਤ ਵਧੀਆ ਰਿਜ਼ਲਟ ਨੇ, ਆਪਾਂ ਨੂੰ ਵਧੀਆ ਆਇਆ। ਯਾਨੀ ਕਿ ਜਿਵੇਂ ਪਹਿਲਾਂ ਦੋ ਦਿਨ ਦੁੱਧ ਨਹੀਂ ਆਇਆ ਸੀ, ਹੁਣ ਦੋ ਦਿਨ ਹੋ ਗਏ ਦੁੱਧ ਦੁੱਧ ਮੈਂ ਕਹਿੰਦਾ ਜਿੱਦਾਂ ਯਾਰ ਇਹ ਦੇਤੀ, ਨਾਲ ਕੋਬਾਲਟਨ ਲਾਤਾ, ਐਮ ਸ਼ੈਫ ਤਾਂ ਚਲੋ ਪਹਿਲਾਂ ਸੋਜੇ ਕਰਕੇ ਲੱਗਿਆ ਹੋਇਆ ਸੀ, ਤੇ ਦੁੱਧ ਆਉਣ ਲੱਗ ਗਿਆ, ਦੁੱਧ ਆਉਣ ਲੱਗ ਗਿਆ।
ਹੂੰ ਹੂੰ। ਠੀਕ ਹੈ। ਹੂੰ ਹੂੰ। ਠੀਕ ਹੈ ਜੀ।
ਹੁਣ ਵਧੀਆ ਧਾਰਾਂ ਆਉਂਦੀਆਂ ਨੇ ਦੁੱਧ ਦੀਆਂ, ਤੇ ਮੈਨੂੰ ਲੱਗਦਾ ਪਿਓਰਿਟੀ ਵੀ ਦੁੱਧ ਦੀ ਹੋ ਜੂ ਦੋ ਚਾਰ ਦਿਨਾਂ 'ਚ।
ਠੀਕ ਹੈ। ਚਲੋ।
ਹਾਂ।